ਆ ਇਲਾਕੇ ਦੇ ਵਿੱਚ ਵੜ ਗਈ ਅਜਿਹੀ ਸ਼ੈ, ਦੇਖਦੇ ਸਾਰ ਲੋਕਾਂ ਦੇ ਕੰਬਣ ਲੱਗੇ ਹੱਥ ਪੈਰ ਅਤੇ ਫਟਾਫਟ ਵੜੇ ਘਰਾਂ ਦੇ ਅੰਦਰ, ਬੱਚਿਆਂ ਨੂੰ ਵੀ ਕਰ ਲਿਆ ਕੈਦ। ਪਹਾੜੀ ਇਲਾਕੇ ਦੇ ਵਿੱਚ ਵੱਧਦੀ ਠੰਡ ਦੇ ਕਰਕੇ ਜੰਗਲੀ ਜਾਨਵਰਾਂ ਦਾ ਮੈਦਾਨੀ ਇਲਾਕੇ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। jalandhar ਦੇ ਬੁਲੰਦਪੁਰ ਪਿੰਡ ਦੇ ਵਿੱਚ ਜਾਣਕਾਰੀ ਦੇ ਅਨੁਸਾਰ ਇੱਕ ਜੰਗਲੀ ਜਾਨਵਰ ਉੱਥੇ ਆ ਗਿਆ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਦੱਸਿਆ ਜਾ ਰਿਹਾ ਕਿ ਜੰਗਲੀ ਜਾਨਵਰ ਕਿਸੇ ਘਰ ਦੇ ਵਿੱਚ ਵੜ ਗਿਆ ਸੀ, ਜਿਸ ਤੋਂ ਬਾਅਦ ਲੋਕ ਫਟਾਫਟ ਘਰ ਤੋਂ ਬਾਹਰ ਨਿਕਲੇ ਅਤੇ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਿਹਦੇ ਚੱਲਦੇ ਚੀਕ ਚਿਹਾੜਾ ਪੈ ਗਿਆ ਅਤੇ ਪਰਿਵਾਰਕ ਮੈਂਬਰ ਅਤੇ ਹੋਰ ਲੋਕ ਵੀ ਸਹਿਮੇ ਹੋਏ ਮਹਿਸੂਸ ਕਰ, ਜਿਸ ਤੋਂ ਬਾਅਦ ਫਟਾਫਟ ਉਹਨਾਂ ਨੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਫੋਨ ਕੀਤਾ ਅਤੇ ਮੌਕੇ ਦੇ ਉੱਤੇ ਪਹੁੰਚੇ।
ਸਰ ਸਾਂਭਰ ਆ ਜੀ, ਪਤਾ ਨਹੀਂ ਹਿਰਨ ਆ ਜਾਂ ਸਾਂਭਰ, ਮੈਨੂੰ ਤਾਂ ਇਹਦਾ ਪਤਾ ਨਹੀਂ ਹੈਗਾ। ਅਤੇ ਉਹ ਜਾਨਵਰ ਇੱਥੇ ਪਿੰਡ 'ਚ ਦੇਖ ਲਓ, ਗੱਭੇ ਘਰ ਆ ਸਾਡੇ, ਅਤੇ ਸਵੇਰੇ ਸਵੇਰੇ ਉੱਠੇ ਆ ਤਾਂ ਇਹ ਸਿੱਧਾ ਅੰਦਰ ਆ ਵੜਿਆ। ਗੇਟ ਸਾਡਾ ਖੁੱਲ੍ਹਾ ਸੀ ਅੱਠ ਵਜੇ ਦਾ, ਅੱਠ ਕੁ ਵਜੇ ਦਾ ਟਾਈਮ ਸੀ, ਅੱਠ ਕੁ ਵਜੇ ਦਾ ਟਾਈਮ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ? ਹਾਂਜੀ। ਤਾਂ ਅੰਦਰ ਬ- ਸੁੱਤੇ ਪਏ ਸੀਗੇ ਸਾਰੇ ਹੀ?
ਮੈਂ ਤਾਂ ਜੀ ਸੁੱਤਾ ਹੀ ਉੱਠਿਆ ਹਾਲੇ, ਮੈਂ ਤਾਕੀ ਥਾਣੀ ਦੇਖਿਆ, ਮੈਨੂੰ ਜਦੋਂ ਸੈਰ ਸਿੰਘ ਦੇਖਿਆ ਮੈਂ ਦੌੜਾਂ ਬਾਹਰ ਨੂੰ। ਮੈਂ ਕਿਹਾ ਘਰ ਦੇ ਅੰਦਰ ਸਾਡੇ ਨਿਆਣੇ ਸੁੱਤੇ ਹੁੰਦੇ ਆ, ਇੱਥੇ ਮਾਤਾ ਬਾਹਰ ਹੁੰਦੀ ਆ, ਮੈਂ ਦੌੜਾਂ ਵੀ ਬਾਹਰ ਮੱਝ ਗਾਂ ਵੜ ਗਈ ਆ, ਬੱਚਾ ਕੁਛ ਵੀ।
ਅੱਛਾ ਜੀ। ਅੱਛਾ ਜੀ।
ਪਰ ਜਦੋਂ ਮੈਂ ਬਾਹਰ ਨਿਕਲਿਆ, ਮੇਰਾ ਵੱਡਾ ਭਰਾ ਸੀਗਾ ਬਾਹਰ ਕੱਪੜੇ ਕੰਮ 'ਤੇ ਚੱਲਾ ਸੀ, ਇਹਨੇ ਜੋ ਦੇਖਿਆ ਇਹ ਕਹਿੰਦਾ ਵੀ ਕੋਈ ਹਿਰਨ ਵਗੈਰਾ ਆਇਆ ਜਾਂ ਬਾਰਾਂਸਿੰਗਾ ਕੁਛ ਵੀ ਆ, ਵੀ ਉਹ ਅੰਦਰ ਵੜ ਗਿਆ, ਨਿਆਣੇ ਟੱਪ ਗਿਆ ਸਾਡੇ।
ਅੱਛਾ ਜੀ।
ਉਹ ਇੰਨੀ 'ਚ ਅਸੀਂ ਆਹ ਕੁੰਡਾ ਮਾਰ ਦਿੱਤਾ, ਇੱਥੇ ਅੰਦਰ ਵੜਿਆ ਹੋਇਆ ਸੀ।
ਹੁਣ ਅੰਦਰ ਹੀ ਹੈਗਾ ਜਾਂ ਅੰਦਰ?
ਦੇਖ ਲਓ ਜੀ, ਚਾਰ ਘੰਟੇ ਹੋ ਚੱਲੇ ਆ, ਅੰਦਰ ਹੀ ਆ ਜੀ।
ਮਤਲਬ ਕੋਈ ਕੋਈ ਬੰਦਾ ਜੰਗਲਾਤ ਮਹਿਕਮੇ ਤੋਂ ਤੁਹਾਡੇ ਹਜੇ ਤੱਕ ਪਹੁੰਚਿਆ ਨਹੀਂ ਗਾ ਇੱਥੇ?
ਪਤਾ ਨਹੀਂ, ਫੋਨ ਕਰੀ ਜਾਂਦੇ ਗਾਂਹ ਤੋਂ ਗਾਂਹ, ਫੋਨ ਨੰਬਰ ਦੇਈ ਜਾਂਦੇ ਆ, ਇੱਧਰ ਕਰ ਲਓ ਗੱਲ, ਉੱਧਰ ਕਰ ਲਓ ਗੱਲ। ਥਾਣੇ ਕੀਤਾ ਫੋਨ, ਉਹ ਉਹਨਾਂ ਨੇ ਵੀ
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਅਣਗਹਿਲੀ ਦੇਖਦੇ ਹੋ ਇਸ ਚੀਜ਼ ਨੂੰ?
ਹੈਗੀ ਤਾਂ ਅਣਗਹਿਲੀ ਹੈ ਜੀ। ਹੁਣ ਜਿਹਦੇ ਅਸੀਂ ਉੱਦਾਂ ਛੱਡਦੇ ਹਾਂ ਤਾਂ ਨਿਆਣੇ ਗਲੀ 'ਚ ਵੀ ਹੈਗੇ ਆ, ਘਰ ਹੋਰ ਵੀ ਹੈਗੇ ਆ, ਗਲੀ ਹੈਗੀ ਆ ਆਪਣੀ ਭੀੜੀ ਜੀ, ਕਿਸੇ ਦੇ ਘਰ ਵੀ ਵੜ ਗਿਆ ਜਾਂ ਨਿਆਣੇ ਨੂੰ ਕੁਝ ਹੋ ਗਿਆ ਜੀ, ਅਤੇ ਅਗਲੇ ਕਹਿਣਗੇ ਇਹ ਨਹੀਂ ਛੱਡ ਦਿੱਤਾ, ਇਹਨਾਂ ਦੇ ਵੜਿਆ ਜੀ। ਇਹ ਜਿਹੜੀ ਪ੍ਰੋਬਲਮ ਹੈ, ਇਹ
ਪੁਲਿਸ ਨੂੰ ਫੋਨ ਕੀਤਾ, ਪੁਲਿਸ ਨੂੰ ਇਨਫੋਰਮ ਕੀਤਾ ਸੀਗਾ ਤੁਸੀਂ?
ਪੁਲਿਸ ਨੂੰ ਇਨਫੋਰਮ ਕੀਤਾ ਸੀਗਾ। ਹਾਂਜੀ, ਪੁਲਿਸ ਨੂੰ ਇਨਫੋਰਮ ਵੀ ਕੀਤਾ ਜੀ।
ਠੀਕ ਹੈ।
ਹੁਣ ਜੰਗਲਾਤ ਮਹਿਕਮੇ ਵਾਲਿਆਂ ਨੂੰ ਦੋ ਘੰਟੇ ਹੋ ਗਏ ਜੀ ਲਗਭਗ ਮੈਨੂੰ ਫੋਨ ਕੀਤੇ ਹੋਏ। ਉਹਨਾਂ ਨੇ ਇਹ ਕਿਹਾ ਵੀ ਸਾਡਾ ਰੈਸਕਿਊ ਚੱਲਦਾ ਪਿਆ ਹੈਗਾ, ਸਾਨੂੰ ਉੱਥੇ ਇੰਨਾ ਟਾਈਮ ਲੱਗ ਜਾਣਾ।
ਕਿੱਥੇ ਚੱਲ ਰਿਹਾ ਰੈਸਕਿਊ?
ਆਦਮਪੁਰ ਕਹਿ ਰਹੇ ਸੀ ਜੀ, ਹਜੇ ਤੱਕ ਨਹੀਂ ਆਇਆ ਜੀ ਕੋਈ ਵੀ।
ਤਾਂ ਸਵੇਰ ਦੇ ਹਜੇ ਤੱਕ ਆਏ ਨਹੀਂ ਗਾ ਕੋਈ?
ਘਰ ਦੇ ਵਿੱਚ ਤਾਂ ਪੁੱਤ ਨਿਆਣਾ ਹੱਟੀ ਨੂੰ ਗਿਆ ਸੀਗਾ ਅਤੇ ਇਹਦੇ ਕੋਲ ਗੇਟ ਲਾਉਣਾ ਭੁੱਲ ਗਿਆ ਅਤੇ ਇਹ ਹਿਰਨ ਆਇਆ ਦਵਾ ਦਵ ਛਾਲਾਂ ਮਾਰ ਕੇ, ਅਤੇ ਮੈਂ ਬੈਠੀ ਹਾਂ ਜਿੱਦਾਂ ਹੁਣ ਬੈਠੀ ਹਾਂ ਉੱਥੇ ਬੈੱਡ 'ਤੇ, ਅਤੇ ਮੈਂ ਰੌਲਾ ਪਾ ਤਾ, ਮੈਂ ਕਿਹਾ ਮੇਰੇ ਬੱਚੇ ਮਾਰ ਦਿੱਤੇ ਹਿਰਨ, ਉੱਤੋਂ ਦੀ ਟੱਪ ਗਿਆ ਮੰਜਿਆਂ ਦੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਆ ਮੁੰਡੇ ਦੀ ਬਾਂਹ 'ਤੇ ਵੀ ਸੱਟ ਲੱਗੀ ਵੱਡੇ ਦੇ।
ਟੱਪ ਕੇ ਇਹਦੇ ਬੱਚਿਆਂ ਦੇ ਉੱਪਰੋਂ ਦੀ ਗਿਆ ਆ ਉਹ।
ਹਾਂਜੀ ਹਾਂਜੀ, ਦੋ ਮੰਜੇ ਡਿੱਠੇ ਸੀਗੇ।
ਤੁਸੀਂ ਠੀਕ ਹੋ ਉੱਦਾਂ?
ਮੇਰੀ ਤਾਂ ਲੱਤ ਟੁੱਟੀ ਆ ਪੁੱਤ।
ਅੱਛਾ ਜੀ, ਤੁਸੀਂ ਮਤਲਬ ਕਿ ਬੈੱਡ 'ਤੇ ਹੀ ਸੀਗੇ ਉਦੋਂ?
ਹਾਂ, ਮੈਂ ਬੈੱਡ 'ਤੇ ਰਹਿੰਦੀ ਪੁੱਤ, ਮੇਰੇ ਤੋਂ ਉੱਠ ਬਹਿ ਨਹੀਂ ਹੁੰਦਾ।
ਅੱਛਾ ਜੀ।
ਅਤੇ ਇਸ ਮੁੰਡੇ ਨੂੰ ਪਤਾ ਲੱਗਾ, ਇਹਦਾ ਉਹਦਾ ਪੁੱਤ ਅੰਦਰੋਂ ਕੁੰਡਾ ਲਾ ਤਾ ਬਾਹਰੋਂ।
ਮਤਲਬ ਕਾਫੀ ਵੱਡਾ ਜਾਨਵਰ ਘਰ ਦੇ ਵਿੱਚ ਦੇਖਿਆ ਜਾਂਦਾ, ਛੋਟੇ ਛੋਟੇ ਬੱਚੇ ਵੀ ਹੈ।
ਹਾਂਜੀ ਹਾਂਜੀ, ਅਤੇ ਬੱਚੇ ਕੁੜੀ ਦੇ ਢਿੱਡ 'ਤੇ ਲੱਤ ਰੱਖ ਹੋ ਗਈ, ਉਹ ਤੋਂ ਚੀਕ ਮਾਰੀ ਉਹਨ।
ਅੱਛਾ ਜੀ, ਟੱਪ ਕੇ ਮਤਲਬ ਉੱਪਰੋਂ ਗਿਆ, ਬੱਚਿਆਂ ਦੇ ਸੁੱਤੇ ਪਏ ਸੀਗੇ।
ਅਤੇ ਤੁਸੀਂ ਹਾਂਜੀ ਹਾਂਜੀ ਹਾਂਜੀ, ਤਾਂ ਮੈਂ ਇਹਨਾਂ ਨੂੰ ਟਾਲਦੀ ਸੀ ਸਕੂਲ ਲਈ। ਮੈਂ ਕਿਹਾ ਪੁੱਤ ਉੱਠੋ, ਤੁਸੀਂ ਸਕੂਲੇ ਜਾਣਾ ਆ, ਵੀ ਤੁਹਾਡਾ ਟਾਈਮ ਹੋ ਚੱਲਾ, ਅੱਠ ਵੱਜ ਗਏ ਆ। ਇਹਦਾ ਡੈਡੀ ਪੌਣੇ ਅੱਠ, ਅੱਠ ਸਾਢੇ ਅੱਠ ਜਾਂਦਾ ਕੰਮ 'ਤੇ।
ਇਹ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਘਰ ਦੇ ਵਿੱਚ ਵੜਿਆ ਹੈ?
ਇਹ ਸਾਢੇ ਕੁ ਅੱਠ ਹੀ ਹੋਏ ਸੀ ਮੇਰੇ, ਅੱਠ ਵਜੇ ਸੀ।
ਅੱਠ ਵਜੇ ਅੱਠ
ਹੂੰ, ਅੱਠ
ਤੇ ਫੋਨ ਫੋਨ ਕੀਤਾ ਹੈ ਕੋਈ ਇਹਨਾਂ ਨੂੰ, ਜੰਗਲਾਤ ਮਹਿਕਮੇ ਨੂੰ?
ਸਾਰਿਆਂ ਨੂੰ ਕਰੀ ਜਾਂਦੇ ਮੁੰਡੇ ਮੇਰੇ ਫੋਨ, ਕੋਈ ਵੀ ਨਹੀਂ ਚੱਕ ਰਿਹਾ। ਨਾ ਕੋਈ ਪੁਲਿਸ ਆਈ ਹੈ ਇੱਥੇ, ਨਾ ਕੋਈ ਹੋਰ।
ਕੋਈ ਵੀ ਨਹੀਂ?
ਜੇ ਕੋਈ ਅਮੀਰ ਬੰਦਾ ਹੁੰਦਾ ਤਾਂ ਇੱਦਾਂ ਹੀ ਹੁੰਦੀ। ਅਸੀਂ ਹੁਣ ਗਰੀਬ ਕਰਕੇ ਪੁੱਤ ਸਾਡੇ ਕੋਈ ਨਹੀਂ ਆਇਆ।
ਡਰ ਤਾਂ ਹੁੰਦਾ ਹੀ ਹੈ ਮਾਤਾ ਜੀ, ਘਰ ਦੇ ਵਿੱਚ ਦੇਖਿਆ ਜਾਂਦਾ ਹੈ ਨਾ। ਤੁਸੀਂ ਘਰ ਦੇ ਵਿੱਚ ਅਤੇ ਇੱਕ ਤੁਹਾਡੀ ਲੱਤ ਟੁੱਟੀ ਹੋਈ ਹੈ, ਤੁਸੀਂ ਨਹੀਂ ਉੱਠ ਪਾ ਰਹੇ, ਇੱਕ ਐਡਾ ਵੱਡਾ ਜਾਨਵਰ ਘਰ ਦੇ ਵਿੱਚ ਆ ਵੜਿਆ, ਕਿਸ ਤਰ੍ਹਾਂ ਕੇ ਦੇਖਦੇ ਹੋ? ਇਹ ਅਣਗਹਿਲੀ ਹੈ।
ਪਿੰਡ ਸਾਰਾ ਸਾਡੇ ਆ ਗਿਆ, ਕੋਈ ਨਹੀਂ ਬਾਕੀ ਵੜਿਆ ਆ ਕੇ।
ਫੋਨ ਕੀਤੇ ਇਹਨਾਂ ਨੂੰ ਦੁਬਾਰਾ ਤੁਸੀਂ ਜੰਗਲਾਤ ਮਹਿਕਮੇ ਨੂੰ?
ਕਰੀ ਜਾਂਦੇ ਆ ਮੁੰਡੇ, ਕਰੀ ਜਾਂਦੇ ਫੋਨ।
ਤੇ ਕੋਈ ਹਜੇ ਤੱਕ ਪਹੁੰਚਿਆ ਨਹੀਂ ਗਾ।
ਤਾਂ ਹੁਣ ਮੈਨੂੰ ਨਹੀਂ ਚੱਕ ਕੇ ਇੱਥੇ ਪਾਇਆ ਵੀ ਤੁਹਾਡੇ 'ਤੇ ਨਾ ਚੜ੍ਹੇ ਅੰਦਰੋਂ ਨਿਕਲ ਕੇ, ਕੀ ਪਤਾ ਹੁੰਦਾ ਜਾਨਵਰ ਦਾ।
ਅੱਛਾ ਜੀ। ਅਤੇ ਹੁਣ ਉੱਥੇ ਕਮਰੇ ਦੇ ਵਿੱਚ ਪਿੱਛੇ।
ਪਿੱਛੇ ਸਟੋਰ 'ਚ ਹੀ ਆ ਖਰੇ, ਮੈਨੂੰ ਨਹੀਂ ਪਤਾ ਖਰੇ ਸਟੋਰ 'ਚ ਆ ਖਰੇ ਮੋਹਰਲੇ ਕਮਰੇ 'ਚ।
ਤੇ ਗੇਟ ਖੁੱਲ੍ਹਾ ਹੋਇਆ ਸੀ ਤੇ ਸਾਹਮਣਲਾ ਦਰਵਾਜ਼ਾ ਖੁੱਲ੍ਹਾ ਸੀ, ਬੱਚਿਆਂ ਦੇ ਮੰਜੇ ਡਿੱਠੇ ਸੀ, ਪਏ ਹੋਏ ਸੀ।
ਅੱਛਾ ਜੀ।
ਤੇ ਉਹ ਸਾਨੂੰ ਇੱਦਾਂ ਲੱਗਾ ਵੀ ਸ਼ਾਇਦ ਕੋਈ ਗਾਂ ਬੱਚਾ ਅੰਦਰ ਜਾ ਰਿਹਾ, ਪਰ ਉਹਨੇ ਜੰਪ ਮਾਰ ਕੇ ਬੱਚਿਆਂ ਦੇ ਬੈੱਡ ਦੇ ਉੱਤੋਂ ਦੀ ਬੱਚਿਆਂ ਦੇ ਢਿੱਡ 'ਤੇ ਲੱਤ ਰੱਖ ਕੇ ਅੰਦਰ ਚਲਾ ਗਿਆ।
ਧਿਆਨ ਇੱਧਰ ਹੀ ਰੱਖੋ।
ਜਦੋਂ ਮੈਂ ਦੇਖਿਆ ਤੇ ਉਹ ਉਹਦੇ ਸਿੰਗ ਦੇਖ ਕੇ ਨਾ ਮੈਨੂੰ ਲੱਗਾ ਕਿ ਇਹ ਤਾਂ ਹਿਰਨ ਆ। ਮੈਂ ਉਹ ਦਰਵਾਜ਼ਾ ਬੰਦ ਕਰਤਾ। ਉਹ ਦਰਵਾਜ਼ਾ ਬੰਦ ਕਰਕੇ ਇਹਨਾਂ ਨੇ ਚੀਕਾਂ ਮਾਰੀਆਂ, ਮੈਂ ਬੱਚੋ ਉੱਠੋ ਉੱਠੋ ਵੀ ਜਾਨਵਰ ਦੂਜਾ ਆ। ਇਹ ਉੱਠ ਕੇ ਇੱਧਰਲੇ ਕਮਰੇ 'ਚ ਆ ਗਏ। ਤਦ ਨੂੰ ਅਸੀਂ ਰੌਲਾ ਪਾਤਾ ਵੀ ਸਾਰਾ ਪਿੰਡ ਮੁਹੱਲਾ ਇਕੱਠਾ ਹੋ ਇਕੱਠਾ ਹੋ ਗਿਆ। ਹੁਣ ਹਿਰਨ ਅੰਦਰ ਜ਼ਖਮੀ ਹਾਲਤ ਵਿੱਚ ਆਇਆ ਹੋਇਆ ਹੈ ਤੇ ਅੱਠ ਵਜੇ ਦਾ ਅੰਦਰ ਪਿਆ ਹੈ।
ਅੱਠ ਵਜੇ ਦਾ ਆਇਆ।
ਬਾਕੀ ਤੁਹਾਨੂੰ ਪਤਾ ਅਸੀਂ ਸਾਰਿਆਂ ਨੂੰ ਫੋਨ ਕੀਤੇ ਹੋਏ ਆ, ਜੰਗਲਾਤ ਜੰਗਲਾਤ ਵਾਲਿਆਂ ਨੂੰ ਕੀਤਾ ਹੋਇਆ, ਅੱਠ ਵਜੇ ਦੇ ਫੋਨ ਹੀ ਕਰੀ ਜਾਂਦੇ, ਪੁਲਿਸ ਦਾ ਕੋਈ ਮੁਲਾਜ਼ਮ ਨਹੀਂ ਆਇਆ।
ਫੋਨ ਕੀਤਾ ਜੰਗਲਾਤ ਵਾਲਿਆਂ ਨੂੰ ਤੁਸੀਂ?
ਪੁਲਿਸ ਨੂੰ ਬੜੇ ਫੋਨ ਕੀਤੇ ਆ ਵੀ ਹਾਲੇ ਤੱਕ ਸਾਡੇ ਇੱਥੇ ਕੋਈ ਨਹੀਂ ਆਇਆ। ਗਿਆਰਾਂ ਵੱਜ
ਦੇਖਿਆ ਜਾਂਦਾ ਐਡਾ ਵੱਡਾ ਜਾਨਵਰ ਹੈ, ਘਰ 'ਚ ਛੋਟੇ ਛੋਟੇ ਬੱਚੇ ਆ ਜਿਹੜੇ।
ਛੋਟੇ ਛੋਟੇ ਬੱਚੇ ਆ, ਦੇਖ ਲਓ ਖੜ੍ਹੇ ਆ, ਦੋ ਸਕੂਲੇ ਨਹੀਂ ਗਏ, ਇੱਥੇ ਹੀ ਖੜ੍ਹੇ ਆ ਤੇ ਕੋਈ ਸੁਣਵਾਈ ਨਹੀਂ ਹੋਈ, ਹਾਲੇ ਤੱਕ ਨਹੀਂ ਆਏ। ਸਾਡਾ ਅਸੀਂ ਗਰੀਬ ਲੋਕ ਕੰਮਕਾਰ ਕਰਨ ਵਾਲੇ ਆਪਣੇ ਘਰੇ ਹੀ ਬੈਠੇ, ਹਾਲੇ ਕੰਮ ਤੋਂ ਵੀ ਛੁੱਟੀ ਹੋ ਗਈ, ਉੱਤੋਂ ਸਾਡਾ ਕੋਈ ਨੁਕਸਾਨ ਵੀ ਕਰੀ ਜਾ।
ਦੇਖਿਆ ਜਾਂਦਾ ਘਰ ਦੇ ਵਿੱਚ ਫੈਮਿਲੀ ਵੀ ਹੈ, ਲੇਡੀਜ਼ ਵੀ ਹੈ ਤੁਹਾਡੇ ਘਰ ਦੇ ਵਿੱਚ।
ਹਾਂਜੀ ਹਾਂਜੀ, ਮਾਤਾ ਸਾਡੀ ਆ, ਉਹਨਾਂ ਦਾ ਚੂਲਾ ਟੁੱਟਾ ਹੋਇਆ, ਉਹਨਾਂ ਦੇ ਉਹਨਾਂ ਨੇ ਰੌਲਾ ਪਾਇਆ, ਇਸੇ ਹੀ ਬੈੱਡ ਦੇ ਉੱਤੇ ਪਏ ਹੋਏ ਸੀ।
ਮਾਤਾ ਫੱਟੜ ਇੱਥੇ ਹੀ ਹੁੰਦੀ।
ਇੱਧਰ ਹੀ ਧਿਆਨ ਦਿਓ, ਹਿੱਲੋ ਨਾ।
ਜਦੋਂ ਉਹ ਆਇਆ ਤੇ ਇਹਨਾਂ ਨੇ ਰੌਲਾ ਪਾਇਆ, ਮੈਂ ਦੌੜ ਕੇ ਬਾਹਰ ਆ ਗਿਆ ਤੇ ਇਸ ਕਰਕੇ ਉਹ ਚਲੋ ਮੈਂ ਦਰਵਾਜ਼ਾ ਬੰਦ ਕਰ ਦਿੱਤਾ। ਦਰਵਾਜ਼ਾ ਬੰਦ ਕਰਨ ਨਾਲ ਸਾਨੂੰ ਇਹ ਸੀ ਕਿ ਜੇ ਵਾਪਸੀ ਬਾਹਰ ਆਉਂਦਾ ਬੱਚਾ, ਕੋਈ ਨੁਕਸਾਨ ਬੱਚੇ ਦਾ ਹੋ ਜੂ, ਤੇ ਉਹ ਅੰਦਰ ਹੀ, ਹਾਂਜੀ, ਉਹ ਅੰਦਰ ਹੀ ਪਿਆ ਆ, ਉਹ ਜ਼ਖਮੀ ਹਾਲਤ ਵਿੱਚ ਆ ਤੇ ਹੈਗਾ ਹਿਰਨੀ ਆ।
ਡਰ ਤਾਂ ਹੁੰਦਾ ਹੀ ਹੈ ਬੰਦੇ ਨੂੰ।
ਛੋਟਾ ਹੈ ਕਿ ਵੱਡਾ ਹੈ?
ਵੱਡਾ ਆ, ਕਾਫੀ ਤਕੜਾ ਜਾਨਵਰ ਆ।
ਤੇ ਤੁਸੀਂ ਇਨਫੋਰਮ ਵਗੈਰਾ ਕੀਤਾ ਕੋਈ ਪੁਲਿਸ ਨੂੰ ਫੋਨ ਕੀਤਾ ਸੀਗਾ ਜਾਂ?
ਕੀਤਾ ਹੋਇਆ ਮਹਾਰਾਜ, ਪੁਲਿਸ ਨੂੰ, ਜੰਗਲਾਤ ਮਹਿਕਮੇ ਨੂੰ। ਉਹ ਇਹੀ ਕਹੀ ਜਾ ਰਹੇ ਅਸੀਂ ਆਦਮਪੁਰ ਬੈਠੇ ਆ, ਫੇਰ ਆਵਾਂਗੇ ਉੱਧਰੋਂ ਨਿਬੇੜ ਕੇ, ਰੈਸਕਿਊ ਕਰ ਰਹੇ ਆ। ਉਹ ਸਾਡਾ ਕਾਫੀ ਇੱਥੇ ਹੁਣ ਘਰ ਦੇ ਵਿੱਚ ਹੀ ਬੈਠੇ, ਨਾ ਕੋਈ ਕੰਮਕਾਰ।
ਸੋ ਦੱਸ ਦਈਏ ਕਿ ਜੰਗਲੀ ਜਾਨਵਰ ਨੂੰ ਦੇਖ ਕੇ ਲੋਕਾਂ ਦੇ ਵਿੱਚ ਭਾਜੜਾਂ ਮਚ ਗਈਆਂ ਤੇ ਆਪਣੇ ਆਪ ਨੂੰ ਬਚਾਉਂਦੇ ਹੋਏ ਨਜ਼ਰ ਆਏ ਤੇ ਆਪਣੇ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਂਦੇ ਵੀ ਨਜ਼ਰ ਆਏ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।